ਸਟੇਸ਼ਨ। ਆ ਜੀ ਓਲਿਆ ਤਾਂਬੋ। ਇੱਥੋਂ ਨਹੀਂ ਲਈਆਂ ਹੁੰਦੀਆਂ ਟਿਕਟਾਂ, ਉਹਨਾਂ ਨੂੰ ਇੱਦਾਂ ਖਲੋਣਾ ਪੈਂਦਾ ਵਾ। ਤੇ ਲਾਈਨ ਕਾਫੀ ਲੰਬੀ ਹੁੰਦੀ ਆ। ਆਹ ਪਤਾ ਨਹੀਂ ਕਿੱਦਾਂ ਜਾਨਵਰ ਪੁੱਜ ਗਏ ਉੱਪਰ ਹੀ, ਇੰਨੇ ਪਹਾੜਾਂ ਦੇ ਉੱਤੇ ਕਿਤੇ ਪਤਾ ਨਹੀਂ ਕਿੱਦਾਂ ਪਹੁੰਚਾਇਆ ਇਹਨੇ। ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ ਤੇ ਅੱਜ ਫੇਰ ਤੁਹਾਡਾ ਨਵਾਂ ਵਲੌਗ ਦੇ ਵਿੱਚ ਕਰਦਾ ਵਾਂ ਸਵਾਗਤ। ਤੇ ਹੁਣ ਮੈਂ ਤੁਹਾਨੂੰ ਦੱਸਣਾ ਸੀ ਕਿ ਕਿੱਦਾਂ ਜਾਣਾ ਵਾ ਮਾਚੂ ਪਿਚੂ। ਤੇ ਇੱਥੋਂ ਲੈਣੀ ਆ ਹੁਣ ਟ੍ਰੇਨ। ਇਹ ਸਟੇਸ਼ਨ ਕੋਸਕੋ ਦੇ ਵਿੱਚ ਹੀ ਆ ਸਟੇਸ਼ਨ, ਇਹਦਾ ਨਾਮ ਆ ਵਾਂਚਕ ਸਟੇਸ਼ਨ। ਮਤਲਬ ਕਿ ਇਹ ਛੋਟੀ ਹੈ ਸਿਟੀ ਕਾਫੀ, ਲਾਗੇ ਲਾਗੇ ਹੀ ਆ ਸਭ ਕੁਝ। ਤੁਹਾਨੂੰ ਆਰਾਮ ਨਾਲ ਇੱਥੇ ਤੁਰ ਕੇ ਹੀ ਤੁਸੀਂ ਆ ਸਕਦੇ ਜੇ। ਕਿਤੇ ਵੀ ਤੁਸੀਂ ਲੈ ਲਿਆ ਨਾ ਰੂਮ ਕਿਤੇ ਵੀ, ਤੇ ਤੁਸੀਂ ਤੁਰ ਕੇ ਆ ਜਾਣਾ ਸਟੇਸ਼ਨ 'ਤੇ। ਵਾਂਚਕ ਸਟੇਸ਼ਨ ਦਾ ਨਾਮ ਆ, ਮੈਂ ਥੱਲੇ ਲਿਖ ਦਾਂਗਾ ਇੱਥੇ। ਤੇ ਬਾਕੀ ਇਸ ਤੋਂ ਬਾਅਦ ਸਾਨੂੰ ਲੈ ਕੇ ਜਾਣਾ ਵਾ ਬੱਸ ਨੇ, ਟ੍ਰੇਨ ਨੇ ਨਹੀਂ ਖੜਨਾ, ਇਹ ਸਾਨੂੰ ਲੈ ਕੇ ਜਾਣਾ ਵਾ ਬੱਸ ਨੇ। ਤੇ ਬੱਸ ਨੇ ਲੈ ਕੇ ਜਾਣਾ ਵਾ ਓਲਿਆਂ ਤਾਂਬੋ ਕੋਈ ਸ਼ਹਿਰ ਆ, ਉੱਥੋਂ ਸਾਨੂੰ ਮਿਲਣੀ ਆ ਰੇਲ, ਰੇਲ ਗੱਡੀ 'ਤੇ ਜਾਣਾ। ਫਿਰ ਉਸ ਤੋਂ ਅੱਗੇ ਕੋਈ ਘੰਟਾ ਡੇਢ ਘੰਟੇ 'ਤੇ ਅਸੀਂ ਬੱਸ 'ਤੇ ਜਾਣਾ ਵਾ ਤੇ ਬਾਅਦ ਵਿੱਚ ਅਸੀਂ ਜਾਣਾ ਵਾ ਟ੍ਰੇਨ 'ਤੇ। ਟ੍ਰੇਨ ਤੋਂ ਬਾਅਦ ਅਸੀਂ ਪੁੱਜ ਜਾਣਾ ਵਾ ਐਗੁਆਸ ਕਲੀਆਂਤੇਸ ਮਾਚੂ ਪਿਚੂ ਸਟੇਸ਼ਨ। ਉਸ ਤੋਂ ਅੱਗੇ ਉਹ ਜਿਹੜੇ ਪਹਾੜ 'ਤੇ ਜਾਣਾ ਵਾ, ਜਿੱਥੋਂ ਦਾ ਮਤਲਬ ਕਿ ਫੇਮਸ ਆ ਸਭ ਤੋਂ ਜ਼ਿਆਦਾ, ਤੇ ਉਹਦਾ ਉੱਥੇ ਦੱਸਾਂ ਕਿੱਦਾਂ ਪੁੱਜਣਾ ਵਾ। ਉੱਥੇ ਪੁੱਜਣਾ ਅਸੀਂ ਤੁਰ ਕੇ ਵੀ ਜਾ ਸਕਦੇ ਹਾਂ ਤੇ ਬਾਏ ਬੱਸ ਵੀ ਜਾ ਸਕਦੇ ਹਾਂ। ਬੱਸ 'ਤੇ ਲੱਗਦੇ 10-15 ਮਿੰਟ। ਉਹ ਮੈਂ ਤੁਹਾਨੂੰ ਹੌਲੀ ਹੌਲੀ ਸਭ ਕੁਛ ਨਾਲ ਨਾਲ ਦੱਸੀ ਜਾਣਾ ਵਾ, ਜੋ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਮਾਚੂ ਪਿਚੂ ਤੱਕ ਪੁੱਜਣ ਦੀ। ਤੇ ਟਿਕਟ ਤੁਸੀਂ ਇੱਕ ਦਿਨ ਪਹਿਲਾਂ ਵੀ ਮੈਨੂੰ ਇੱਕ ਦਿਨ ਪਹਿਲਾਂ ਲੈ ਲਓ, ਭਾਵੇਂ ਉਸੇ ਦਿਨ ਲੈ ਲਓ। ਮੈਂ ਤਾਂ ਉਸੇ ਦਿਨ ਲਈ, ਅੱਜ ਹੀ ਟਿਕਟ ਲਈ ਆ ਤੇ ਅੱਜ ਹੀ ਟ੍ਰੇਨ 'ਤੇ ਆ ਗਿਆ ਵਾਂ, ਕੋਈ ਏਡਾ ਚੱਕਰ ਨਹੀਂ ਗਾ। ਤੇ ਬਾਕੀ ਉਹੀ ਆ ਮਾਚੂ ਪਿਚੂ ਦੀ ਜਿਹੜੀ ਉਹਦੇ ਸਰਕਿਟ ਹੁੰਦੇ ਆ, ਉਹਦੀ ਲੈਣੀ ਪੈਂਦੀ ਆ ਪਹਿਲਾਂ ਟਿਕਟ ਵਗੈਰਾ, ਤੇ ਨਹੀਂ ਤੇ ਬਾਅਦ ਵਿੱਚ ਮਿਲਦੀ ਨਹੀਂ ਆ। ਤੇ ਜਾਂ ਫਿਰ ਜੇ ਲੈਣੀ ਹੁੰਦੀ ਆ ਤਾਂ ਬਾਅਦ 'ਚ 6 ਵਜੇ ਤੋਂ ਬਾਅਦ ਹੀ ਮਿਲਦੀ ਆ। ਤੇ ਉਹ 6 ਵਜੇ ਦੇ ਸਵੇਰੇ ਸਵੇਰੇ ਜਾਣਾ ਪੈਂਦਾ 3 ਕੁ ਵਜੇ ਨਾਲ। ਉਹਦਾ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗਾ। ਤੇ ਹੁਣ ਅਸੀਂ ਕਰਦੇ ਹਾਂ ਜਰਨੀ ਸਟਾਰਟ ਤੇ ਬੱਸ 'ਚ ਬਹਿੰਦਾ ਤੁਹਾਨੂੰ ਮੈਂ ਵਿਖਾਲਦਾ ਵਾਂ। ਉਹ ਸਟੇਸ਼ਨ ਦੇ ਨਾਲ ਹੀ ਖਲਾਰੀ ਹੁੰਦੀ ਹੈ, ਇਹੀ ਲੈ ਕੇ ਜਾਂਦੀ ਆ। ਹੈ ਤੇ ਛੋਟੀ ਜਿਹੀ ਆ, ਬਾਕੀ ਵੇਖਦੇ ਕੀ ਹਿਸਾਬ ਆ ਇਹਦਾ।
Train station. The estimated time is in 2 hours and 15 minutes approximately. For your safety, the use of the seatbelt is mandatory. We remind you that we have anything and oxygen tank if you need it. If you have some questions, please, please let us know. Thanks for traveling with PeruRail.
ਇਹਦੇ ਵਿੱਚ ਮਤਲਬ ਕਿ 2-2.5 ਘੰਟੇ ਲੱਗ ਜਾਣੇ ਆ ਜਾਂਦੇ ਜਾਂਦੇ ਬੱਸ ਦੇ ਵਿੱਚ, ਤੇ ਬਾਅਦ ਵਿੱਚ ਵੇਖਦੇ ਆ ਕਿੱਦਾਂ ਕੀ ਹਿਸਾਬ ਕਿਤਾਬ ਆ।
ਬੱਸ ਤੇ ਲਿਆਏ ਸੀ ਓਲਿਆਂਤਾਈਤਾਂਬੋ ਤੇ ਇੱਥੋਂ ਹੁਣ ਉਹ ਬੰਦਾ ਸਾਨੂੰ ਗਾਈਡ ਕਰਨ ਡਿਆ ਕਿ ਉੱਥੇ ਟ੍ਰੇਨ ਸਟੇਸ਼ਨ ਵੱਲ ਲੈ ਕੇ ਜਾਣ ਡਿਆ ਵਾ। ਆਪੇ ਹੀ ਆ ਕਿੰਨੇ ਆ ਟੂਰਿਸਟ ਸਾਰੇ ਜਿੰਨੇ ਬੱਸ 'ਚ ਤੇ ਇਕੱਠੇ ਜਾਣ ਡੇ ਆ। ਤੇ ਫੋਨ ਮੈਂ ਗਵਾ ਲਿਆ ਵਾ ਤੇ ਇਕੱਲਾ ਟਰੈਵਲ ਵੀ ਕਰਨਾ ਥੋੜ੍ਹਾ ਔਖਾ ਹੋ ਜਾਂਦਾ ਵਾ, ਪਰ ਇਹ ਆ ਕਿ ਹੁਣ ਗਵਾਚ ਗਿਆ ਤੇ ਕੀ ਕਰੀਏ, ਹੁਣ ਨਵਾਂ ਲੈਣੇ ਪੈਣਾ ਵਾ। ਪਤਾ ਨਹੀਂ ਹੁਣ ਕੀ ਕਰਨਾ ਵਾ, ਮੈਂ ਨਵਾਂ ਲਵਾਂ ਕਿ ਕੀ ਕਰਾਂ, ਮੈਨੂੰ ਤਾਂ ਆਪ ਨਹੀਂ ਸਮਝ ਲੱਗਣ ਡਈ। ਬਾਕੀ ਇਹ ਆ ਕਿ ਇਸ ਤੋਂ ਅੱਗੇ ਹੁਣ ਟ੍ਰੇਨ 'ਚ ਬਹਾਲਦਾ ਵਾ, 2 ਕੁ ਘੰਟੇ ਦਾ ਉਹਦਾ ਸਫ਼ਰ ਆ, ਸ਼ਾਇਦ 1.5 ਘੰਟੇ ਦਾ। ਤੇ ਬਾਕੀ ਤੁਹਾਨੂੰ ਮੈਂ ਅੱਗੇ ਜਾ ਕੇ ਵਿਖਾਲਦਾ ਕੀ ਹਿਸਾਬ ਕਿਤਾਬ ਆ। ਆ ਜੀ ਓਲਿਆਂਤਾਈਤਾਂਬੋ। ਮੈਂ ਤਾਂ ਪੁੱਜ ਗਿਆ ਸਟੇਸ਼ਨ 'ਤੇ, ਐਗਵਾਸ ਕਲੀਆਂਤੇਸ ਸਟੇਸ਼ਨ 'ਤੇ। ਤੇ ਹੁਣ ਮੈਂ ਜਾਣਾ ਵਾ ਹੋਸਟਲ ਵੱਲ, ਕਿਉਂਕਿ ਫੋਨ ਤੇ ਮੇਰਾ ਗਵਾਚ ਗਿਆ, ਪਤਾ ਨਹੀਂ ਮੈਂ ਹੁਣ ਕਿੱਦਾਂ ਜਾਂਦਾ ਵਾ, ਕੋਈ ਇੱਦਾਂ ਲੱਭ ਲੁੱਭ ਕੇ ਜਾਂਦਾ ਵਾ ਕਿਸੇ ਤਰੀਕੇ ਨਾਲ। ਤੇ ਹੁਣ ਕੱਲ੍ਹ ਨੂੰ ਫਿਰ ਤੁਹਾਨੂੰ ਵਿਖਾਉਂਦੇ ਆ ਮਾਚੂ ਪਿਚੂ ਦਾ ਵੀ ਟੂਰ। ਤੇ ਟ੍ਰੇਨ ਨੇ ਵੀ ਲਾ ਤਾ ਸੀ ਕੋਈ ਘੰਟਾ, 1 ਘੰਟਾ 45 ਮਿੰਟ ਲਾਏ ਸੀ ਪਹੁੰਚਾਉਂਦਿਆਂ। ਤੇ ਬਾਕੀ ਇਹ ਆ ਕਿ ਹੁਣ ਵੀਡੀਓ ਵੀ ਨਹੀਂ ਹੁਣ ਬਣਾਉਣ ਦਾ ਜੀਅ ਕਰਨ ਡਿਆ। ਤੇ ਬਾਕੀ ਇਹ ਆ ਕਿ ਜਿਨ੍ਹਾਂ ਨੇ ਆ ਇੱਥੋਂ ਨਹੀਂ ਲਈਆਂ ਹੁੰਦੀਆਂ ਟਿਕਟਾਂ, ਉਹਨਾਂ ਨੂੰ ਇੱਦਾਂ ਖਲੋਣਾ ਪੈਂਦਾ ਵਾ। ਬਾਕੀ ਮੈਂ ਟਿਕਟ ਲਈ ਪਰ ਉਹ ਮੇਰੇ ਫੋਨ ਦੇ ਵਿੱਚ ਆ। ਬਾਕੀ ਕੋਈ ਨਹੀਂ, ਤੁਹਾਨੂੰ ਅੱਗੇ ਜਾ ਕੇ ਵਿਖਾਲਦੇ ਆ ਕੀ ਹਿਸਾਬ ਕਿਤਾਬ ਆ, ਕਿੱਦਾਂ ਵਾ। ਤੇ ਐਗਵਾਸ ਕਲੀਆਂਤਸ ਜਿੱਥੇ ਮੈਂ ਹੈਗਾ ਵਾ ਹੁਣ, ਐਗਵਾ ਦਾ ਮਤਲਬ ਹੁੰਦਾ ਵਾ ਪਾਣੀ ਤੇ ਕਲੀਆਂਤਸ ਦਾ ਮਤਲਬ ਹੋਟ, ਇਹੀ ਜੇ। ਬਾਕੀ ਇਨਫੋਰਮੇਸ਼ਨ ਤੇ ਆਹੀ ਸੀ ਅੱਜ ਦੀ। ਤੇ ਬਾਕੀ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਤੁਹਾਡਾ ਫਿਰ ਤੋਂ ਕਰਦਾ ਸਵਾਗਤ ਇੱਕ ਨਵੇਂ ਵਲੋਗ ਦੇ ਵਿੱਚ। ਤੇ ਹੁਣ ਵਾ ਮੈਂ ਐਗਵਾਸ ਕਲਿਆਂਤੇਸ ਦੇ ਵਿੱਚ ਤੇ ਮੈਂ ਹੁਣ ਜਾਣਾ ਸੀ ਬੱਸ ਸਟੇਸ਼ਨ ਵੱਲ, ਤੇ ਬੱਸ ਸਟੇਸ਼ਨ ਬਸ ਇੱਥੇ ਹੀ ਆ, ਥੋੜਾ ਹੀ ਲਾਗੇ ਰਹਿ ਗਿਆ, ਆਹ ਸਾਹਮਣੇ ਹੀ ਆ ਵੈਸੇ। ਜਿੱਦਾਂ ਇਹ ਬ੍ਰਿਜ ਜਿਹਾ ਤੁਹਾਨੂੰ ਲੱਭੇਗਾ, ਜਿੱਦਾਂ ਨਦੀ ਜੀ ਤੋਂ, ਇੱਕ ਇੱਧਰ ਹੋਏਗਾ ਤੇ ਇੱਕ ਉੱਧਰ ਹੋਏਗਾ, ਤੇ ਇਦਾਂ ਤੁਸੀਂ ਜਾਣਾ ਵਾ। ਆ ਸਾਹਮਣੇ ਬੱਸਾਂ ਲੱਗੀਆਂ ਹੁੰਦੀਆਂ ਕਾਫੀ, ਆਹ ਵੇਖੋ, ਕਰੋ ਚੈੱਕ, ਸਾਰੀਆਂ ਪੂਰੀਆਂ ਬੱਸਾਂ ਹੀ ਲੱਗੀਆਂ ਹੁੰਦੀਆਂ ਵਾ। ਬਾਕੀ ਤੁਸੀਂ ਆ ਵਿਊ ਚੈੱਕ ਕਰਕੇ ਦੱਸੋ। ਬਸ ਮੇਰੇ ਕੋਲ ਤੇ ਹੁਣ ਫੋਨ ਵੀ ਹੈ ਨੀਗਾ, ਇੱਦਾਂ ਪੁੱਛ ਪੁੱਛ ਕੇ ਜਾਣ ਡਿਆ ਵਾਂ, ਨਾ ਲੋਕਾਂ ਨੂੰ ਭਾਸ਼ਾ ਆਉਂਦੀ ਆ। ਫੋਨ ਤੋਂ ਬਿਨਾਂ ਤੇ ਬੜਾ ਔਖਾ ਜੇ, ਬਾਕੀ ਤੇ ਬੜਾ ਸੌਖਾ ਵਾ ਇੱਥੇ, ਏਡਾ ਕੋਈ ਚੱਕਰ ਨਹੀਂ ਆ। ਜੇ ਤੁਸੀਂ ਆ ਵੀਡੀਓ ਵੇਖ ਲਈਆਂ ਨਾ ਮੇਰੀਆਂ ਸਾਰੀਆਂ, ਤਾਂ ਤੁਸੀਂ ਆਰਾਮ ਨਾਲ ਇੱਥੇ ਐਂ ਪੂਰਾ ਟਰੈਵਲ ਕਰ ਸਕਦੇ ਜੇ। ਤੇ ਹੁਣ ਅੱਗੇ ਜਾ ਕੇ ਮੈਂ ਤੁਹਾਨੂੰ ਵਿਖਾਉਣਾ ਵਾ ਅੱਜ ਮਾਚੂ ਪਿਚੂ ਕੀ ਆ, 1 ਆਫ 7 ਵੰਡਰ, ਸੱਤਾਂ ਅਜੂਬਿਆਂ ਚੋਂ ਇੱਕ, ਤੇ ਕੀ ਹਿਸਾਬ ਕਿਤਾਬ ਆ ਉਹਦਾ ਵੀ ਕਿੱਦਾਂ ਦਾ ਵਾ। ਨੇ ਅੱਗੇ ਬਣੇ ਰਹੋ ਬਸ ਇੱਦਾਂ ਵਲੋਗ ਦੇ ਨਾਲ। ਤੇ ਲਾਈਨ ਕਾਫੀ ਲੰਬੀ ਹੁੰਦੀ ਆ, ਘੱਟੋ ਘੱਟ ਤੁਹਾਨੂੰ 1 ਘੰਟਾ ਪਹਿਲਾਂ ਆਉਣਾ ਪਿਆ ਕਰਨਾ ਇੱਥੇ, ਬਹੁਤ ਲੰਬੀ ਲਾਈਨ ਆ, ਪਤਾ ਨਹੀਂ ਕਿੰਨੀ ਕੁ ਅੱਗੇ ਤੱਕ ਜਾਣੇ ਪੈਣਾ ਵਾ। ਬਾਕੀ ਮੈਂ ਅੱਗੇ ਜਾ ਕੇ ਵਿਖਾਲਦਾ ਵਾਂ ਕੀ ਹਿਸਾਬ ਕਿਤਾਬ ਆ। ਬਹੁਤ ਲੰਬੀ ਲਾਈਨ ਆ, ਬਹੁਤ ਹੀ ਜ਼ਿਆਦਾ ਲੰਬੀ ਲਾਈਨ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਅੱਗੇ ਚੈੱਕ ਕਰਾਉਣਾ ਤੁਹਾਨੂੰ। ਬਹੁਤ ਹੀ ਜ਼ਿਆਦਾ ਭੀੜ ਹੁੰਦੀ ਆ ਤੇ ਇਦਾਂ ਸਟੈਂਪ ਜਿਹੀ ਲਾ ਦਿੰਦੇ ਬੱਸ ਉੱਤੇ, ਜਿਹੜੀ ਤੁਸੀਂ ਉਹਦੇ ਲਈ ਖਰੀਦੀ ਹੁੰਦੀ ਆ ਮਾਚੂ ਪਿਚੂ ਦੀ ਟਿਕਟ, ਉਹ 'ਤੇ ਲਾ ਦਿੰਦੇ ਇਦਾਂ ਸਟੈਂਪ। ਤੇ ਬਾਕੀ ਹੁਣ ਇੱਥੇ ਲਾਈਨ 'ਚ ਤੇ ਮੈਨੂੰ ਹੋ ਗਏ ਘੱਟੋ ਘੱਟ 15-20 ਮਿੰਟ ਹੋ ਗਏ ਆ, ਤੇ ਮੇਰੇ ਹਿਸਾਬ ਨਾਲ ਤੇ 50-60 ਮਿੰਟ ਪਹਿਲਾਂ ਹੀ ਆਉਣਾ ਪਿਆ ਕਰਨਾ ਵਾ। ਬਾਕੀ ਤੇ ਹੁਣ ਵਿਖਾਉਣਾ ਤੁਹਾਨੂੰ ਅੱਗੇ ਜਾ ਕੇ ਕਿੰਨੇ ਕੁ 30-40, 30 ਕੁ ਮਿੰਟ ਦੀ ਆ ਕਹਿੰਦੇ ਬੱਸ ਦੀ ਸਫ਼ਰ। ਤੇ ਬਾਕੀ ਇਹੀ ਆ ਕਿ ਵੇਖਦੇ ਆ ਕੀ ਹਿਸਾਬ ਕਿਤਾਬ ਅੱਗੇ ਕਿੱਦਾਂ ਦਾ, ਕੀ ਸਿਸਟਮ ਆ ਕੀ ਨਹੀਂ ਆ। ਲਾਈਨ ਤੇ ਬੜੀ ਲੰਬੀ ਆ, ਤੇ ਇਹੋ ਜਿਹੀਆਂ ਬੱਸਾਂ 'ਚ ਜਾਣਾ ਹੁੰਦਾ ਵਾ, ਪੂਰੀ ਐਂਡ ਤੱਕ ਹੁੰਦੀ ਆ ਲਾਈਨ। ਮੈਂ ਤਾਂ ਕਰਤੀ ਸੀ ਐਂਟਰੀ, ਤੇ ਪਰ ਇੱਥੇ ਇੱਦਾਂ ਵਾ ਸਰਕਿਟ ਦਾ ਹਿਸਾਬ ਹੁੰਦਾ ਵਾ, ਮੇਰਾ ਵਾ 1 ਤੇ ਦੋ ਦਾ ਦੂਜਾ ਹੁੰਦਾ ਵਾ ਜਿਹੜਾ, ਇਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਵਾ। ਪਰ ਹੁਣ ਮੈਂ ਆਪ ਹੀ ਜਾਣਾ ਵਾ, ਨਾ ਮੇਰੇ ਕੋਲ ਹੈਗਾ ਵਾ ਕੋਈ ਟੂਰ ਗਾਈਡ ਨਾ ਕੋਈ ਕੁਛ, ਤੇ ਹੁਣ ਆਪ ਹੀ ਜਾਣਾ ਪੈਣਾ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਵਿਖਾਲਦਾ ਵਾਂ ਕੀ ਹਿਸਾਬ ਕਿਤਾਬ ਆ। ਤੇ ਧੁੰਦ ਪਈ ਆ ਉੱਦਾਂ ਪੂਰੀ, ਜੋ ਕਿ ਚੰਗੀ ਗੱਲ ਨਹੀਂ ਆ।
ਕਿਉਂਕਿ ਹੁਣ ਤਾਂ ਵਿਊ ਵੀ ਨਹੀਂ ਲੱਭਣਾ ਕੋਈ, ਇੰਨੀ ਜ਼ਿਆਦਾ ਧੁੰਦ ਵਾ। ਅਤੇ ਐਂਟਰੀ ਉਹਨਾਂ ਨੂੰ ਮੈਂ ਪੁੱਛਿਆ ਸੀ ਕਦੋਂ ਵਾਪਸ ਆ ਸਕਦੇ ਆ, ਕਹਿੰਦੇ 2 ਜਾਂ 3 ਘੰਟੇ ਤੁਸੀਂ ਘੁੰਮ ਸਕਦੇ ਜੇ। ਬਾਕੀ ਇਹ ਆ ਕਿ ਲੋਕਾਂ ਨੇ ਲਏ ਆ ਟੂਰ ਗਾਈਡ ਵੀ, ਮੈਂ ਲਿਆ ਨਹੀਂ। ਮੈਂ ਕਿਹਾ ਅਸੀਂ ਕੀ ਕਰਨੀ ਇਹਨਾਂ ਦੀ ਹਿਸਟਰੀ ਪਤਾ ਕਰਕੇ। ਪਰ ਉੱਤੋਂ ਮੇਰਾ ਫੋਨ ਵੀ ਗਵਾਚਾ ਵਾ, ਉਹ ਵੀ ਹੁਣ ਮੈਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਫੋਨ ਦਾ ਵੀ। ਉਹ ਤੋਂ ਨਹੀਂ ਤਾਂ ਵੇਖ ਕੇ ਤੁਹਾਨੂੰ ਮੈਂ ਦੱਸੀ ਜਾਣੀ ਸੀ। ਉੱਦਾਂ ਜਿੰਨੀ ਕੁ ਮੈਨੂੰ ਹੁਣ ਪਤਾ ਵਾ, ਪਹਿਲਾਂ ਪਹਿਲਾਂ ਮੈਂ ਵੇਖੀਆਂ ਸੀ ਵੀਡੀਓ ਥੋੜ੍ਹੀਆਂ ਬਹੁਤੀਆਂ, ਉਨੀ ਕੁ ਤੁਹਾਨੂੰ ਦੱਸ ਦੂੰਗਾ ਕੀ ਹਿਸਾਬ ਕਿਤਾਬ ਆ ਕੀ ਨਹੀਂ। ਬਾਕੀ ਤਾਂ ਆਹ ਪੂਰੀ ਸਿਟੀ ਇੱਦਾਂ ਡਿਵੈਲਪ ਕੀਤੀ ਹੋਈ। ਇੱਧਰ ਸਰਕਿਟ 1, ਇੱਦਾਂ ਪੌੜੀਆਂ ਪੌੜੀਆਂ ਬਣੀਆਂ ਵਾ, ਉੱਪਰ ਤੱਕ ਹੀ ਬਣੀਆਂ ਸ਼ਾਇਦ। ਵਿਊ ਵਿਆਹ ਵੇਖਣਾ ਸੀ, ਧੁੰਦ ਹੀ ਬੜੀ ਪਈ ਹੈ। ਤੇ ਇੱਦਾਂ ਦੀ ਪੂਰੀ ਸਿਟੀ ਡਿਵੈਲਪ ਕੀਤੀ ਸੀ। ਇਹਨਾਂ ਦੀ ਹਿਸਟਰੀ ਵੀ ਕਾਫੀ ਰਿਚ ਆ। ਜਿਹੜੇ ਮਤਲਬ ਕਿ ਇਨਕਾ ਸੀ ਪੁਰਾਣੇ ਬੰਦੇ ਇੱਥੋਂ ਦੇ, ਉਹਨਾਂ ਨੇ ਆਹ ਸਿਟੀ ਡਿਵੈਲਪ ਕੀਤੀ ਸੀ ਵਿੱਚ ਪਹਾੜਾਂ ਦੇ। ਅਤੇ ਜਿਹੜੀ ਮਤਲਬ ਕਿ ਪਹਾੜ ਸੀ ਉਹ ਮਤਲਬ ਕਿ ਬਈ ਇਹਨਾਂ ਦੇ ਕੋਈ ਹੁੰਦਾ ਸੀ, ਕੋਈ ਰੂਲ ਰਾਲ ਕਰਦਾ ਸੀ, ਉਦੋਂ ਇਹਨਾਂ ਨੇ ਸਾਰਾ ਕੁਝ ਤਬਾਹ ਕਰਤਾ ਸੀ। ਪਰ ਇਹਨਾਂ ਨੇ ਮਤਲਬ ਕਿ ਇੱਦਾਂ ਹੀ ਲੁਕੀ ਪਈ ਸੀ ਨਾ ਸਿਟੀ ਇਹ ਜਿੱਦਾਂ, ਅਤੇ ਪਤਾ ਨਹੀਂ ਸੀ ਲੱਗਾ ਉਹਨਾਂ ਨੂੰ ਕਿ ਉਹਨਾਂ ਕੋਲ ਫਿਰ ਇਹ ਤਬਾਹ ਨਹੀਂ ਹੋਈ। ਅਤੇ ਬਾਕੀ ਇਹ ਸੀ ਇਨਕਾਸ ਕਹਿੰਦੇ ਸੀ ਉਹਨਾਂ ਨੂੰ, ਇੱਦਾਂ ਦੀਆਂ ਸਿਟੀਆਂ ਪੂਰੀ ਡਿਵੈਲਪ ਕੀਤੀ ਸੀ। ਔਰ ਜਿੱਦਾਂ ਹੁਣ ਇਹਦੀ ਟਿਕਟ ਵੀ ਸੀ, ਇਹ ਵੀ ਸਰਕਿਟਾਂ ਦੇ ਵਿੱਚ ਡਿਵਾਈਡ ਆ। ਸਰਕਿਟ ਮਤਲਬ ਪਾਰਟਾਂ ਦੇ ਵਿੱਚ। ਮੈਨੂੰ ਮਿਲਿਆ ਸੀ 1, ਉਦੋਂ ਹੈ ਹੀ ਇਹੀ ਅਵੇਲੇਬਲ ਸੀ। ਅਤੇ ਉੱਦਾਂ ਕੋਈ ਦੂਜੇ ਉੱਧਰ, ਅਸੀਂ ਉੱਧਰ ਨਹੀਂ ਜਾ ਸਕਦੇ। ਉਹ ਇੱਥੇ ਤਾਂ ਬੜਾ ਥਕਾਵਟ ਹੀ ਆ। ਹਾਂ, ਇੱਦਾਂ ਉੱਪਰ ਜਾਣ ਡਿਆ ਹੁਣ ਮੈਂ ਪੂਰੀ। ਅਤੇ ਇੱਥੇ ਸਰਕਿਟ 1 ਵਿਹਲਾ ਹੀ ਆ ਮੈਨੂੰ ਲੱਗਣ ਡਿਆ, ਇੱਥੇ ਨਹੀਂ ਕੋਈ ਆਇਆ ਹੋਇਆ। ਕਰੋਨਾ ਉੱਪਰ ਜਾ ਕੇ ਵਿਊ ਚੈੱਕ, ਇੱਦਾਂ ਲਿਖਿਆ ਹੁੰਦਾ ਵਾ, ਪੂਰੀਆਂ ਇੱਦਾਂ ਪੌੜੀਆਂ ਵਾ। ਹੁਣ ਇੱਥੋਂ ਲੱਭਣ ਲੱਗੀ ਜੇ ਥੋੜ੍ਹੀ ਬਹੁਤ ਸਿਟੀ, ਮਾਚੂ ਪਿਚੂ ਸਿਟੀ ਆਹ ਇੱਦਾਂ ਤਿਆਰ ਕੀਤੀ ਸੀ। ਕਰੋ ਵਿਊ ਚੈੱਕ।
ਸਹੀ ਆ। ਬਾਕੀ ਪਾਣੀ ਪੂਣੀ ਲੈ ਆਇਓ, ਕਿਉਂਕਿ ਪਹਾੜ ਚੜ੍ਹਨੇ ਪੈਂਦੇ ਆ, ਪਹਾੜ ਚੜ੍ਹਨੇ ਪੈਂਦੇ ਪਹਾੜ। ਇੱਕ ਤਾਂ ਬੋਲਣਾ ਵੀ ਹੁਣ ਹੋਇਆ ਪਿਆ ਉੱਦਾਂ ਦਾ। ਬਾਕੀ ਵਿਊ ਤੇ ਹੁਣ ਜੇ ਧੁੰਦ ਨਾ ਹੁੰਦੀ ਫੇਰ ਤੇ ਅੱਤ ਹੋ ਗਈ ਸੀ। ਹੁਣ ਮੈਂ ਪੁੱਜ ਗਿਆ ਸਰਕਿਟ 1 ਇੰਟੀ ਪੁੰਕੂ, ਇੰਟੀ ਪੁੰਕੂ ਇੱਦਾਂ ਉਹ ਲਿਖਿਆ। ਉੱਤੇ ਨੂੰ ਜਾਂਦਾ ਵਾ, ਫੇਰ ਪੌੜੀਆਂ ਆ ਗਈਆਂ। ਤੋਬਾ ਤੋਬਾ। ਆਹ ਪਤਾ ਨਹੀਂ ਕਿੱਦਾਂ ਜਾਨਵਰ ਪੁੱਜ ਗਏ ਉੱਪਰ ਹੀ, ਇੰਨੇ ਪਹਾੜਾਂ ਦੇ ਉੱਤੇ ਕਿਤੇ ਪਤਾ ਨਹੀਂ ਕਿੱਦਾਂ ਪਹੁੰਚਾਇਆ ਇਹਨਾਂ ਨੂੰ। ਕਰੋਨਾ ਤੁਹਾਨੂੰ ਚੈੱਕ ਐ ਖਲੋਤੇ ਆ। ਇਹਨਾਂ ਨੂੰ ਕਹਿੰਦੇ ਆ ਲਾਮੇਸ, ਲਾਮੇ, ਲਾਮੇਸ, ਪਤਾ ਨਹੀਂ ਕੀ ਇੱਦਾਂ ਕੋਈ ਇਹਨਾਂ ਦਾ ਨਾਮ, LAME। ਬਾਕੀ ਆਰਾਮ ਨਾਲ ਖਾਣ ਡੇ ਆ ਵਿਚਾਰੇ, ਐ ਬੈਠੇ ਆ, ਕਿਤੇ ਮਾਰਨ ਮੂਰਨੀ ਨਾ ਪੈ ਜਾਣ, ਭੰਨ ਭੁੰਨ ਦੇਣ ਕੁਛ। ਬਾਕੀ ਇਹ ਆ ਆਹ ਜੇ ਹਿਸਾਬ ਕਿਤਾਬ। ਆਹ ਜਿੱਦਾਂ ਮੈਂ ਹੁਣ ਤੁਰਨ ਡਿਆ ਵਾਂ, ਜ਼ਿਆਦਾ ਭੀੜ ਆ ਸਰਕਟ 2 ਦੇ ਵਿੱਚ, ਬੜੇ ਲੋਕ ਆਏ ਆ। ਉਹ ਹੁੰਦਾ ਵਿਊ ਅਸਲੀ ਫੋਟੋ ਵਾਲਾ। ਤੇ ਬਾਕੀ ਵੜਨ ਨੂੰ ਤਾਂ ਮੇਰਾ ਇਰਾਦਾ ਵੜ ਹੀ ਜਾਵਾਂ, ਉੱਧਰ ਵੀ ਕੀ ਕਰ ਲੈਣਗੇ, ਜਾਂ ਟਿਕਟ ਟੁਕਟ ਨਾ ਚੈੱਕ ਕਰਦੇ ਹੁਣ। ਨਹੀਂ ਪਰ ਉਹਦਾ ਇਲਾਕਾ ਹੀ ਦੂਜਾ ਵਾ ਤੇ ਆ ਹੀ ਨਹੀਂ ਸਕਦਾ ਮੈਂ ਉੱਧਰੋਂ। ਤੇ ਹੁਣ ਇਹਦੇ ਉੱਪਰ ਵੀ ਹੈਗਾ ਵਾ ਇੱਕ ਮੋਂਟੈਨਾ ਪੀਚੂ, ਇਹ ਇੰਟੀ ਪੁਕੂ ਸੀ ਤੇ ਉਹਦੇ ਉੱਤੇ ਮੋਂਟੈਨਾ ਵਾ, ਤੇ ਉਹਦੇ ਉੱਪਰ ਵੀ ਜਾਣਾ ਵਾ। ਤੇ ਐ ਪੂਰੀ ਸ਼ਾਂਤੀ ਹੈ, ਵਧੀਆ ਮਾਹੌਲ ਪੂਰਾ। ਇੱਥੋਂ ਲੱਭਣ ਲੱਗੇ ਥੋੜ੍ਹੇ ਜਿਹੇ ਪਹਾੜ, ਤੇ ਬਾਕੀ ਕਰਾਉਂਦੇ ਤੁਹਾਨੂੰ ਅੱਗੇ ਚੈੱਕ। ਉਹ ਜਿਹੜਾ ਪਹਾੜ ਦਾ ਨਾਮ ਆ ਵਾਈਨਾ ਪੀਚੂ ਆ, ਉੱਥੇ ਵੀ ਜਾਂਦੇ ਆ ਦੁਨੀਆ ਹਾਈਕਿੰਗ ਕਰਨ। ਤੇ ਬਾਕੀ ਇਹੀ ਆ, ਮੈਂ ਵੀ ਡਿਆ ਹੁਣ ਗੱਲਬਾਤ ਪੂਰੀ ਉੱਦਾਂ। ਵਿਊ ਵਿਆਹ ਵਧੀਆ ਵਾ, ਬਾਕੀ ਜਾਨਵਰ ਵੀ ਉੱਤੇ ਪੁੱਜੇ ਆ ਤੇ ਹੋਰ ਉੱਤੇ ਵੀ ਜਾਣਾ ਅਜੇ। ਉੱਤੋਂ ਭਾਵੇਂ ਦਿਖੇ ਥੋੜ੍ਹਾ ਬਹੁਤ, ਕਿਉਂਕਿ ਹੁਣ ਇੱਥੋਂ ਜਿੱਦਾਂ ਆਹ ਦਿਖਣ ਡਿਆ ਪਏ ਆ ਛੋਟੇ ਮੋਟੇ ਪਹਾੜ, ਕੀ ਪਤਾ ਫਰਕ ਪੈ ਜੇ, ਉਹ ਵੀ ਕਰਾਉਣੇ ਚੈੱਕ। ਉਹ ਉੱਥੇ ਪੂਰੀ ਸਿਟੀ ਜੀ, ਪਤਾ ਨਹੀਂ ਕਿਹੜਾ ਸਰਕਿਟ ਆ ਉਹ, ਮੈਨੂੰ ਹੁਣ ਪਤਾ ਨਹੀਂ ਆ, ਉਹ ਵੀ ਕਰਾਉਣਾ ਵਾ ਚੈੱਕ। ਆਹ ਹੁਣ ਮੈਂ ਆ ਗਿਆ ਵਾਂ ਫੋਟੋਗ੍ਰਾਫੀ ਵਾਲੇ ਇਲਾਕੇ 'ਚ, ਇੱਥੇ ਐਂ ਦੁਨੀਆ ਪੂਰੀ ਖਲੋਤੀ ਆ ਫੋਟੋਗ੍ਰਾਫ ਖਿਚਾਉਣ ਲਈ। ਤੇ ਉਹ ਨਿਸ਼ਾਨ ਵੀ ਬਣਿਆ ਫੋਟੋ ਦਾ, ਪਰ ਧੁੰਦ ਬੜੀ ਪਈ ਆ, ਸਾਰੇ ਇੱਥੇ ਖਲੋ ਗਏ ਫਿਰ।
ਕਹਿੰਦੇ ਕਿ ਕਈ ਲੰਮੇ ਪੈ ਗਏ ਆ ਥੱਕ ਥੁੱਕ ਕੇ, ਆਹ ਹਿਸਾਬ ਜੇ। ਬਾਕੀ ਇੱਥੇ ਨਾ ਹੀ ਮੈਨੂੰ ਕੋਈ ਉਹ ਲੱਭਣ ਡਿਆ ਵਾ ਇੰਡੀਅਨ ਤੇ ਨਾ ਹੀ ਕੋਈ ਲੱਭਣ ਡਿਆ ਵਾ ਮੈਨੂੰ ਪੰਜਾਬੀ, ਤੇ ਮੈਂ ਹੀ ਇਕੱਲਾ ਵਾਂ ਇੱਥੇ। ਤੇ ਸ਼ਾਇਦ ਹੁਣ ਆਉਂਦੇ ਰਹਿੰਦੇ, ਆਉਂਦੇ ਤੇ ਬਥੇਰੇ ਆ, ਪਰ ਅੱਜ ਲੱਭਿਆ ਨਹੀਂ ਮੈਨੂੰ ਕੋਈ ਵੀ। ਅੱਜ ਕੀ ਮੈਨੂੰ ਕਿੰਨੇ ਦਿਨ ਹੋ ਗਏ, ਕੱਲ੍ਹ ਮਿਲਿਆ ਸੀ ਇੱਕ ਵੀਰ, ਉਹ ਵੀ ਉਹੀ ਦਿੱਲੀ ਤੋਂ ਸੀ। ਤੇ ਬਾਕੀ ਬਸ ਇਹੀ ਸੀ। ਤੇ ਉਹ ਵੀ ਉੱਥੇ ਮੈਨੂੰ ਪਲਾਜ਼ੇ 'ਚ ਮਿਲਿਆ ਸੀ, ਉਹਨੂੰ ਕਹਿੰਦਾ ਮੈਨੂੰ ਹੋ ਗਏ 5 ਕੁ ਸਾਲ। ਮੈਂ ਕਿਹਾ ਠੀਕ ਹੈ, ਠੀਕ ਆ। ਤੇ ਬਾਕੀ ਇਹੀ ਹੈ ਕਿ ਸਿਟੀ ਆ ਇਹ, ਲੱਭ ਨਹੀਂ ਸਕੇ ਕੋਈ ਆ ਸਿਟੀ ਨੂੰ। ਬਾਕੀ ਤੁਹਾਨੂੰ ਮੈਂ ਕਰਾਉਣਾ ਅੱਗੇ ਵੀ ਚੈੱਕ ਕੀ ਹਿਸਾਬ ਕਿਤਾਬ ਆ ਇਹ ਸਿਟੀ ਦਾ। ਉੱਤੇ ਹੋਰ ਜਾਣਾ ਵਾ ਮੋਂਟੈਨਾ ਦੇ ਵਿੱਚ ਵੀ, ਤੇ ਉਹ ਵੀ ਵਿਖਾਉਣਾ ਮੈਂ ਤੁਹਾਨੂੰ ਕੀ ਹਿਸਾਬ ਕਿਤਾਬ ਆ ਉਹਦਾ ਵੀ। ਤੇ ਬਾਕੀ ਇਹੀ ਆ ਮਾਹੌਲ, ਫੋਟੋ ਇੱਥੇ ਖਿੱਚ ਨਹੀਂ ਸਕਦੇ ਹੁਣ ਕਿਉਂਕਿ ਧੁੰਦ ਬੜੀ ਆ। ਉੱਤੇ ਜਾ ਕੇ ਵੇਖਦੇ ਕੋਈ ਖਿੱਚ ਸਕਦੇ ਕਿ ਨਹੀਂ। ਤੇ ਗਲਤ ਟਾਈਮ ਤੇ ਆ ਗਏ ਆ ਕਿ ਸੀਜ਼ਨ ਵੀ ਹੈ ਨਹੀਂ ਇਹਦਾ, ਇੱਥੇ ਲੋਕੀ ਘੱਟ ਹੀ ਆਉਂਦੇ ਆ ਹੁਣ ਵੀ ਆਹ ਸਮੇਂ ਦੇ ਵਿੱਚ। ਉਹ ਪਤਾ ਨਹੀਂ ਕਿਹੜਾ ਹੁੰਦਾ ਵਾ ਮਹੀਨਾ ਜਿੱਥੇ ਜ਼ਿਆਦਾ ਆਉਂਦੇ ਆ, ਤੇ ਉਹ ਵੀ ਕਰਾਵਾਂਗੇ ਤੁਹਾਨੂੰ ਚੈੱਕ, ਉਹ ਵੀ ਦੱਸਾਂਗੇ ਇਨਫੋਰਮੇਸ਼ਨ ਵੀ। ਬਾਕੀ ਥੋੜ੍ਹੇ ਬਹੁਤ ਲੱਭਣ ਡਿਆ ਪਏ ਹੁਣ ਪਹਾੜ, ਮਤਲਬ ਕਿ ਇੰਨੇ ਨਹੀਂ। ਕਰੋ ਚੈੱਕ। ਆਹ ਜਿਹੜੇ ਜਾਨਵਰ ਆ ਵੈਸੇ ਕੁਛ ਕਹਿੰਦੇ ਨਹੀਂ ਆ, ਵਾਹਵਾ ਫੋਟੋਆਂ ਫਾਟੋਆਂ ਖਿੱਚਣ ਡਿਆ ਸੀ ਇਹਨਾਂ ਦੇ ਨਾਲ ਮੈਂ, ਪਰ ਕੁਛ ਕਹਿੰਦੇ ਨਹੀਂ ਆ। ਆਰਾਮ ਨਾਲ ਤੁਰ ਕੇ ਲਾਗੋਂ ਲੰਘ ਗਿਆ ਇੱਕ, ਇੱਦਾਂ ਆਉਣ ਡਿਆ ਸੀ ਤੁਰਿਆ ਇੱਧਰੋਂ, ਆਰਾਮ ਨਾਲ ਆ ਕੇ ਤੁਰ ਕੇ ਤੇ ਇੱਥੇ ਘਾਹ ਖਾਣ ਡਿਆ ਪਿਆ ਆਰਾਮ ਨਾਲ, ਕੋਈ ਚੱਕਰ ਹੀ ਨਹੀਂ ਐਡਾ। ਬਾਕੀ ਜਾਨਵਰ ਤੇ ਵਧੀਆ ਏ, ਫਿਰ ਕਹਿੰਦੇ ਕੁੰਦੇ ਕੁਛ ਨਹੀਂ ਆ। ਅਜੇ ਤੇ ਪਹਾੜ ਚੜ੍ਹਨਾ ਪੈਣਾ ਹੋਰ। ਇਹ ਹੀ ਮੋਂਟੈਨਾ ਮਾਚੂ ਪਿਚੂ ਵੱਲ ਚੱਲਿਆ ਹੁਣ, ਤੇ ਪਹਿਲਾਂ ਮੈਂ ਗਿਆ ਸੀ ਪੁਇੰਤਾ ਇਨਕਾ ਵੱਲ, ਤੇ ਹੁਣ ਉੱਤੇ ਜਾਂਦਾ ਵਾ। ਇਹ ਤੇ ਕਾਫੀ ਉਹ ਲੱਗਣ ਡਿਆ ਵਾ ਡਰਾਵਣਾ ਜਿਹਾ ਹੀ, ਦਰਖਤ ਦਰੁਖਤ ਹੀ ਬੜੇ, ਲੁਕਿਆ ਜਿਹਾ ਬੜਾ। ਬਾਕੀ ਐਕਸਪਲੋਰ ਕਰਦੇ ਆ ਨਵੇਂ ਨਵੇਂ ਐਕਸਪੀਰੀਅੰਸ, ਜੋ ਕਿ ਬਿਨਾਂ ਫੋਨ ਤੋਂ ਕਰਨ ਡਿਆ ਵਾਂ। ਬਿਨਾਂ ਫੋਨ ਤੋਂ ਤੇ ਬਹੁਤ ਹੀ ਜ਼ਿਆਦਾ ਔਖਾ ਵਾ। ਤੇ ਟਿਕਟ ਹੀ ਪਿੱਛੇ, ਉਹ ਵੀ ਫੋਨ ਚੋਂ ਕੱਢੀ ਸੀ, ਹੋਰ ਕਿਸੇ ਦੇ ਫੋਨ 'ਚ ਲੌਗਇਨ ਕਰਕੇ। ਉਹੀ ਰਿਸੈਪਸ਼ਨ ਵਾਲਿਆਂ ਨੂੰ ਮੈਂ ਕਿਹਾ ਕਿ ਮੇਰਾ ਫੋਨ ਗਵਾਚ ਗਿਆ ਵਾ, ਉਹਨਾਂ ਨੇ ਮੈਨੂੰ ਫੋਨ ਦੇ ਦਿੱਤਾ ਥੋੜ੍ਹੇ ਚਿਰ ਲਈ, ਤੇ ਉਹ 'ਚੋਂ ਮੈਂ ਟਿਕਟ ਟੁਕਟ ਕੱਢ ਕੇ ਫੇਰ ਹੀ ਇੱਥੇ ਪੁੱਜਿਆ। ਬਾਕੀ ਵਿਖਾਲ ਦਿੰਦਾ ਤੁਹਾਨੂੰ ਅੱਗੇ ਹੋਰ ਕੀ ਸਿਸਟਮ ਆ। ਇੱਥੇ ਮੈਂ ਖਲੋਤਾ ਸੀ, ਆ ਗਿਆ ਸੀ ਮੋਂਟੈਨਾ ਵੱਲ। ਕਹਿੰਦੇ ਇਹ ਨੀਗਾ ਸਰਕਿਟ ਤੇਰਾ, ਤੇਰਾ ਦੂਸਰਾ ਵਾ। ਤੇ ਟਿਕਟ ਟੁਕਟ ਵੇਖੀ ਉਹਨੇ, ਕਹਿੰਦਾ ਇਹ ਨਹੀਂ ਆ ਤੇਰਾ, ਤੂੰ ਜਾ ਥੱਲੇ ਉੱਧਰ। ਉੱਧਰੋਂ ਮੈਂ ਵੇਖ ਆਇਆ ਵਾਂ। ਬਸ ਇੰਨਾ ਕੁ ਸੀ, ਇੰਨੇ ਦੇ ਇੰਨੇ ਪੈਸੇ, ਤੋਬਾ ਤੋਬਾ। ਟਰਾਂਸਪੋਰਟੇਸ਼ਨ ਦੇ ਹੀ ਆ ਜ਼ਿਆਦਾ ਪੈਸੇ, ਪਰ ਉੱਦਾਂ ਇਹਦੀ ਵੀ ਟਿਕਟ ਹੈਗੀ ਆ, ਮਹਿੰਗੀ ਆ। ਮੈਂ ਤੇ ਸਟੂਡੈਂਟ ਦੱਸਤਾ ਸੀ, ਮਤਲਬ ਕਿ ਸਟੂਡੈਂਟ ਉਦੋਂ ਸਟੂਡੈਂਟ ਦੇ ਨਾਲ ਖਰੀਦ ਲਈ ਸੀ, ਉਹ ਥੋੜ੍ਹੀ ਜਿਹੀ ਸਸਤੀ ਪੈ ਗਈ ਸੀ, ਜ਼ਿਆਦਾ ਵੀ ਨਹੀਂ। ਤੇ ਸਟੂਡੈਂਟ ID card ਦੱਸਣਾ ਪੈਂਦਾ ਵਾ ਤੇ ਜਾਂ ਦਿੰਦੇ ਆ। ਮੇਰੇ ਕੋਲ ਤੇ ਉਹ ਕੈਨੇਡਾ ਦਾ ਸੀ, ਉਹੀ ਚੱਲ ਪਿਆ। ਇੱਧਰ ਦਾ ਮੈਨੂੰ ਲੱਗਾ ਸ਼ਾਇਦ ਭਾਵੇਂ ਇੱਧਰ ਉੱਧਰ ਦਾ ਨਾ ਸਟੂਡੈਂਟ ਦਾ ਮੰਗ ਲੈਣ ਬਾਅਦ 'ਚ। ਤੇ ਬਾਕੀ ਉਹੀ ਮੰਗਿਆ ਸਟੂਡੈਂਟ ਦਾ ਉੱਧਰ ਦਾ ਹੀ, ਤੇ ਉਹਨਾਂ ਨੂੰ ਦਿਖਾ ਤਾ। ਬਾਕੀ ਆਹੀ ਆ ਪੌੜੀਆਂ ਪੂੜੀਆਂ ਜਿਹੀਆਂ।
ਤੇ ਕਰੋਨਾ ਚੈੱਕ ਅੱਗੇ ਹੋਰ। ਲਓ ਜੀ ਮਿੱਤਰੋ, ਹੁਣ ਮੈਂ ਦੇ ਦਿੰਦਾ ਤੁਹਾਨੂੰ ਰਿਵਿਊ ਇਹਦਾ, ਮਤਲਬ ਕਿ ਸਰਕਿਟ 1 ਦਾ ਤੇ ਮਾਚੂ ਪਿਚੂ ਦਾ। ਮੈਂ ਥੋੜ੍ਹਾ ਜਿਹਾ ਹੁਣ ਲੱਭਣ ਲੱਗੇ ਪਹਾੜ, ਪਰ ਕੋਈ ਫਾਇਦਾ ਨਹੀਂ ਆ, ਕਿਉਂਕਿ ਜਿਹਦੇ ਕਰਕੇ ਆਏ ਸੀ ਫੋਟੋਆਂ ਫਾਟੋਆਂ ਖਿੱਚਣ ਲਈ, ਵੀਡੀਓ ਬਣਾਉਣ ਲਈ ਵਧੀਆ, ਤੇ ਮੌਸਮ ਉਹੋ ਜਿਹਾ ਹੈ ਨਹੀਂ ਆ, ਧੁੰਦ ਹੀ ਧੁੰਦ ਵਾ, ਏਡੀ ਗੱਲਬਾਤ ਹੀ ਨਹੀਂ ਰਹੀ। ਬਾਕੀ ਇਹ ਆ ਕਿ ਸਰਕਿਟ 1 ਦੇ ਵਿੱਚ ਇੰਨਾ ਕੁਛ ਵੇਖਣ ਲਈ ਹੈ ਨਹੀਂ ਗਾ, ਬਹੁਤ ਘੱਟ ਆ। ਤੇ ਬਾਕੀ ਸਰਕਿਟ 2 'ਚ ਵੈਸੇ ਚੂਜ਼ ਕਰਨ ਦੀ ਕੋਸ਼ਿਸ਼ ਕਰਿਓ। ਵੈਸੇ ਸਰਕਿਟ 1 'ਚ ਵੀ ਫੋਟੋਆਂ ਫਾਟੋਆਂ ਖਿੱਚ ਸਕਦੇ ਜੇ, ਐਡਾ ਨਹੀਂ ਕੋਈ ਚੱਕਰ। ਤੇ ਹਟੀ ਧੁੰਦ ਥੋੜ੍ਹੀ ਜਿਹੀ, ਆਹ ਵੇਖੋ ਬਣੀ ਗੱਲ, ਬਣੇਗੀ ਬਣੇਗੀ। ਤੇ ਬਾਕੀ ਇਹ ਆ ਕਿ ਇਹਦਾ ਰਿਵਿਊ ਤੇ ਮੈਂ ਇਹੀ ਦੇਣਾ ਚਾਹੁੰਦਾ, ਇੰਨਾ ਵੈਸੇ ਐਕਟੀਵਿਟੀ ਕੁਛ ਇੱਦਾਂ ਹੀ ਗੱਲਬਾਤ ਹੈ ਨਹੀਂ ਆ। ਬਾਕੀ ਇਹ ਆ ਕਿ ਬਾਕੀ ਤੁਹਾਨੂੰ ਮੈਂ ਅੱਗੇ ਅੱਗੇ ਵਿਖਾਲਦਾ ਥੋੜ੍ਹਾ ਜਿਹਾ ਹੋਰ, ਤੇ ਬਾਕੀ ਕਰ ਦਿੰਦੇ ਫਿਰ ਵੀਡੀਓ ਨੂੰ ਐਂਡ, ਕਿਉਂਕਿ ਆ ਪਹਾੜ ਤਾਂ ਮੈਂ ਤੁਹਾਨੂੰ ਪੂਰਾ ਵਿਖਾਲੂੰਗਾ ਹੀ ਹੁਣ। ਜਦੋਂ ਤੱਕ ਧੁੰਦ ਨਹੀਂ ਹਟੀ ਮੈਂ ਵੀ ਨਹੀਂ ਜਾਣਾ, ਤੇ ਜਦੋਂ ਹਟ ਗਈ ਧੁੰਦ ਵਿਖਾ ਕੇ ਪਹਾੜ ਤੇ ਥੱਲੇ ਚੱਲ ਜਾਣਾ ਸੀ। ਤੇ ਬਾਕੀ ਆਉਣ ਦਾ ਤਰੀਕਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵਾ ਕਿ ਕਿੱਦਾਂ ਆਉਣਾ ਵਾ ਕਿੱਦਾਂ ਨਹੀਂ। ਤੇ ਬਸ ਟਿਕਟਾਂ ਟੁਕਟਾਂ ਤੁਸੀਂ ਔਨਲਾਈਨ ਵੀ ਕਰ ਸਕਦੇ ਜੇ, ਔਨਲਾਈਨ ਹੀ ਕਰਨੀਆਂ ਪੈਣੀਆਂ ਵਾ ਉਹ, ਤੇ ਉਹ ਲੱਗ ਜਾਣੀ ਸਮਝੇ ਤੁਸੀਂ ਨਾਲ ਨਾਲ ਕਰੀ ਗਏ, ਕੋਈ ਚੱਕਰ ਨਹੀਂ ਹੁੰਦਾ ਐਡਾ। ਤੇ ਬਾਕੀ ਇਹੀ ਆ। ਤੇ ਅੱਗੇ ਮੈਂ ਵੇਖ ਕੇ ਤੁਹਾਨੂੰ ਪਹਾੜ ਥੋੜ੍ਹਾ ਜਦੋਂ ਤੁਹਾਨੂੰ ਉਹ ਧੁੰਦ ਹਟਦੀ ਆ ਤੇ ਉਦੋਂ ਵਿਖਾਲਦਾ ਵਾਂ ਤੁਹਾਨੂੰ, ਐਡਾ ਕੋਈ ਚੱਕਰ ਨਹੀਂ ਆ। ਆਹ ਵਿਊ ਜੇ, ਬਾਕੀ ਪੂਰਾ ਵਧੀਆ ਲੱਗਣ ਡਿਆ ਹੁਣ ਇੱਕਦਮ। ਤੇ ਬਾਕੀ ਆਹ ਸਿਟੀ ਆ ਪੂਰੀ ਬਣਾਈ ਜਿਹੜੀ ਇਹਨਾਂ ਨੇ, ਜਿਹੜੀ ਤੁਹਾਨੂੰ ਮਤਲਬ ਕਿ ਇਹ ਫੇਮਸ ਆ, ਜਿਹੜੀ ਇਨਕਾ ਲੋਕਾਂ ਨੇ ਬਣਾਈ ਸੀ, ਕਾਫੀ ਪਹਿਲੋਂ ਬਣਾਈ ਸੀ। ਤੇ ਆਹ ਵਾ ਪਹਾੜ ਜਿਹਨੂੰ ਵੇਖਣ ਆਉਂਦੇ ਆ ਲੋਕ। ਬਾਕੀ ਵਧੀਆ ਪੂਰਾ ਮਾਹੌਲ ਹੁਣ ਤੇ ਥੋੜ੍ਹਾ ਹੋਇਆ ਕਿ ਪੈਸਾ ਵਸੂਲ ਹੋਇਆ ਥੋੜ੍ਹਾ ਬਹੁਤ। ਤੇ ਬਾਕੀ ਤੇ ਪਹਿਲਾਂ ਲੱਗਣ ਡਿਆ ਪਤਾ ਨਹੀਂ ਕਿੱਥੇ ਫਸ ਗਿਆ ਵਾਂ, ਕੋਈ ਫਾਇਦਾ ਨਹੀਂ ਇੱਥੇ ਆਉਣ ਦਾ। ਬਾਕੀ ਇਹੀ ਹੈ ਕਿ ਜਿੰਨੇ ਕਿਸੇ ਨੇ ਆਉਣਾ ਹੋਏ, ਹਿਸਟਰੀ ਹੁਸਟਰੀ ਪਤਾ ਕਰਨੀ ਹੋਵੇ ਕਿ ਕੀ ਹਿਸਾਬ ਕਿਤਾਬ ਸੀ, ਕੀ ਨਹੀਂ ਸੀ ਇੱਥੋਂ ਦਾ, ਕੀ ਮਤਲਬ ਕਿ ਕਿੱਦਾਂ ਸੀ ਲੋਕ ਪਹਿਲੋਂ ਦੇ, ਤੇ ਉਹ ਜ਼ਰੂਰ ਆਵੇ। ਤੇ ਬਾਕੀ ਉੱਦਾਂ ਤੇ ਵੈਸੇ 7 ਵੰਡਰ 'ਚੋਂ ਇੱਕ ਤੇ ਆਉਣਾ ਹੀ ਚਾਹੀਦਾ ਵੈਸੇ ਤੇ, ਕਿਉਂਕਿ ਮੰਨਿਆ ਜਾਂਦਾ ਜਦੋਂ ਇਹਨੂੰ। ਤੇ ਬਾਕੀ ਇਹੀ ਆ ਇਹਦਾ ਰਿਵਿਊ ਹੁਣ ਮੈਂ ਤੁਹਾਨੂੰ ਦਿੰਦਾ ਥੋੜ੍ਹਾ ਜਿਹਾ ਕੀ ਕੀ ਹਿਸਾਬ ਕਿਤਾਬ ਆ। ਬਾਕੀ ਵਧੀਆ ਮਜ਼ੇ ਆ। ਬਾਕੀ ਮਤਲਬ ਕਿ ਇਹੀ ਆ ਕਿ ਨਵੀਂ ਚੀਜ਼ ਐਕਸਪਲੋਰ ਕਰਨ ਨੂੰ ਮਿਲਦੀ ਆ ਤੇ ਨਵਾਂ ਵੇਖੀਦਾ ਵਾ ਸਭ ਕੁਛ, ਤਾਂ ਕਰਕੇ ਹੁਣ ਇਹ ਬਸ ਇਹੀ ਇਹਦੇ ਵਿੱਚ ਇੰਨਾ ਹੀ ਆ। ਬਾਕੀ ਤੁਸੀਂ ਆਪੇ ਸਮਝਦਾਰ ਜੇ ਆਉਣਾ ਕਿ ਨਹੀਂ ਆਉਣਾ। ਵੈਸੇ ਆਉਣਾ ਹੀ ਚਾਹੀਦਾ ਵੈਸੇ ਮੇਰੇ ਹਿਸਾਬ ਨਾਲ, ਕਿਉਂਕਿ ਵੇਖ ਲਏ ਬੰਦਾ ਵਿਊ ਬਹੁਤ ਸ਼ਾਨਦਾਰ ਆ। ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ। ਤੇ ਚੈਨਲ ਨੂੰ ਕਰ ਦਿਓ ਤੁਸੀਂ ਲਾਈਕ ਤੇ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰ ਦਿਓ ਲਾਈਕ, ਜੋ ਕਿ ਤੁਹਾਨੂੰ ਇੱਦਾਂ ਦੀ ਹੋਰ ਵੀਡੀਓਜ਼ ਵੇਖਣ ਨੂੰ ਮਿਲਣ। ਬਸ ਧੰਨਵਾਦ ਜੀ।